ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੀਰੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਦੋ ਜੂਨ ਨੂੰ ਕੱਲ ਦੁਪਹਿਰ ਸ਼ਾਮ ਦੇ ਆਸੇ ਜਿਹੜੀ ਬੱਦਲਵਾਈ ਬਣੀ ਸੀ, ਜੋ ਕਿ ਮਾਝਾ ਦੁਆਬਾ ਦੇ ਖੇਤਰ ਪੂਰਬੀ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਮੱਧ ਕੇਂਦਰ ਹੋ ਗਏ, ਦੱਖਣੀ ਖੇਤਰ ਪੰਜਾਬ ਦੇ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਜਾਂ ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣ ਟੁੱਟਵੇਂ ਕਾਰਵਾਈ ਰਹੇ ਨੇ। ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟਾਂ ਵੇਖਣ ਨੂੰ ਮਿਲੀਆਂ। ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਹਨੇਰੀ ਵੀ ਜਿਹੜੀ ਆ ਵੇਖਣ ਨੂੰ ਮਿਲੀ ਹੈ, ਜਿਸ ਦੀ ਰਫ਼ਤਾਰ ਪੈਂਤੀ ਚਾਲੀ, ਕਿਤੇ ਕਿਤੇ ਚਾਲੀ ਤੋਂ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਜਿਹੜੀਆਂ ਚੱਲੀਆਂ ਨੇ। ਤੇ ਅੱਜ ਤਿੰਨ ਤੇ ਕੱਲ੍ਹ ਚਾਰ ਜੂਨ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਦੇ ਇਸ ਵੀਡੀਓ ਨੂੰ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ। ਤਾਂ ਸਭ ਤੋਂ ਪਹਿਲਾਂ ਸਵੇਰ ਦੇ ਸੈਟਲਾਈਟ ਤਸਵੀਰਾਂ ਵਿੱਚ ਹਜੇ ਵੀ ਮਾਝਾ ਦੁਆਬਾ ਦੇ ਖੇਤਰ ਹੋ ਗਏ, ਆ ਪਠਾਨਕੋਟ ਤੋਂ ਲੈ ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਛ ਇਲਾਕੇ ਹੋ ਗਏ, ਪੂਰਬੀ ਹੋ ਗਏ, ਆ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਜਾਂ ਆ ਦੱਖਣੀ ਖੇਤਰ ਹੋ ਗਏ ਰਾਜਸਥਾਨ ਦੇ ਜਾਂ ਹਰਿਆਣਾ ਦੇ ਖੇਤਰ ਹੋ ਗਏ, ਦੱਖਣੀ ਆ ਚ ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਹਜੇ ਵੀ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਚੱਲ ਰਹੀ, ਜੋ ਕਿ ਪਿਛਲੇ ਆਪਾਂ ਗੱਲ ਕਰੀਏ ਦੋ ਜੂਨ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਬੱਦਲ ਬਣਿਆ, ਉਸ ਤੋਂ ਬਾਅਦ ਰਾਤ ਦੇ ਘੰਟੇ ਹੋ ਗਏ ਤਿੰਨ ਜੂਨ ਅੱਜ ਤੜਕਸਾਰ ਨੂੰ, ਤਾਂ ਹੁਣ ਵੀ ਕਿਤੇ ਕਿਤੇ ਜਿਹੜੀ ਕਾਰਵਾਈਆਂ ਚੱਲ ਰਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਿੱਥੇ ਕਿੱਥੇ ਆ ਜਿਹੜਾ ਮੀਂਹ ਕੱਲ੍ਹ ਦਰਜ ਕੀਤਾ ਗਿਆ ਤੇ ਅੱਜ ਕਿੱਥੇ ਸਵੇਰ ਤੜਕਸਾਰ ਨੂੰ ਮੀਂਹ ਜਿਹੜਾ ਪਿਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਆਪਾਂ ਗੱਲ ਕਰਦੇ ਅੱਜ ਤਿੰਨ ਤੇ ਕੱਲ੍ਹ ਚਾਰ ਜੂਨ, ਠੀਕ ਹੈ, ਦੋ ਦਿਨ ਮੇਨ ਰਹਿਣਗੇ, ਜਾਣੀ ਕਿ ਇਸ ਵਿੱਚ ਇੱਕ ਦਿਨ ਖਾਸ ਰਹਿ ਸਕਦਾ ਜਾਂ ਅੱਜ ਜਾਂ ਕੱਲ੍ਹ ਕਈ ਖੇਤਰਾਂ ਵਿੱਚ ਮੀਂਹ ਦਾ ਆਸਾਰ ਬਣ ਸਕਦੇ। ਟੁੱਟਵੇਂ ਤੌਰ ਤੇ ਕਈ ਖੇਤਰਾਂ ਹਲਕੇ ਦਰਮਿਆਨੇ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਹਨੇਰੀ ਚੱਲਣ ਦੇ ਆਸਾਰ ਵੀ ਕਾਫੀ ਰਹਿਣਗੇ, ਯਾਨੀ ਕਿ ਕਿਤੇ ਕਿਤੇ ਹੋ ਸਕਦਾ ਕਿ ਤੇਜ਼ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ। ਜੇਕਰ ਬੱਦਲ ਦੁਪਹਿਰ ਸ਼ਾਮ ਦੇ ਆਸ-ਪਾਸ ਠੀਕ ਹੈ ਐਕਟਿਵ ਹੁੰਦਾ ਤਾਂ ਕਾਫੀ ਖੇਤਰਾਂ ਵਿੱਚ ਹਨੇਰੀ ਤੇ ਕਈ ਖੇਤਰਾਂ ਮੀਂਹ ਦੇ ਆਸਾਰ ਬਣਨਗੇ ਤੇ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ ਹੈ। ਤੇ ਜਿਸ ਦੀ ਰਫ਼ਤਾਰ ਆਪਾਂ ਗੱਲ ਕਰੀਏ ਹਨੇਰੀ ਦੀ ਪੈਂਤੀ ਚਾਲੀ, ਕਿਤੇ ਕਿਤੇ ਸੱਠ ਸੱਤਰ, ਕਿਤੇ ਅੱਸੀ ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਅੱਜ ਤਿੰਨ ਜੂਨ ਤੇ ਕੱਲ੍ਹ ਚਾਰ ਜੂਨ, ਯਾਨੀ ਕਿ ਦੋ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਆਸਾਨ ਰਹਿਣਗੇ। ਕਈ ਖੇਤਰਾਂ ਵਿੱਚ ਹਨੇਰੀ ਦੇ ਨਾਲ ਕਿਤੇ ਕਿਤੇ ਟੁੱਟਵੇਂ ਤੌਰ ਤੇ ਬਹੁਤੇ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ, ਹਲਕਾ ਦਰਮਿਆਨੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਇਸ ਵਿੱਚ ਜ਼ਿਲ੍ਹੇਵਾਰ ਨਹੀਂ ਦੱਸ ਰਹੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਜਿਹੜਾ ਮੀਂਹ ਦੇ ਆਸਾਰ ਯਾਨੀ ਕਿ ਟੁੱਟਵੇਂ ਰਹਿਣਗੇ ਤੇ ਹਨੇਰੀ ਹੋ ਸਕਦਾ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗੀ, ਭਾਵੇਂ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਮੁਕਤਸਰ ਹੋਵੇ, ਉਸ ਫਾਜ਼ਿਲਕਾ ਦੇ ਇਲਾਕੇ ਹੋਣ ਜਾਂ ਮਾਝਾ ਦੁਆਬਾ ਦੇ ਖੇਤਰ ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਇਲਾਕੇ ਹੋਣ, ਲੁਧਿਆਣਾ, ਮਲੇਰਕੋਟਲਾ ਹੋਵੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਖੇਤਰ ਹੋਣ, ਪਟਿਆਲਾ, ਸੰਗਰੂਰ ਹੋਵੇ ਜਾਂ ਮਾਨਸਾ, ਬਠਿੰਡਾ ਹੋਵੇ, ਮੁਕਤਸਰ, ਕਈ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਜੇ ਟੁੱਟਵੇਂ ਤੌਰ ਤੇ ਕੁਝ ਕੁ ਇਲਾਕੇ ਰਹਿ ਸਕਦੇ ਮੀਂਹ ਤੋਂ ਵਾਂਝੇ, ਪਰ ਹਨੇਰੀ ਕਾਫੀ ਖੇਤਰਾਂ ਵਿੱਚ ਪਹੁੰਚਣ ਦੇ ਆਸਾਰ ਨੇ ਦੋ ਦਿਨਾਂ ਤੋਂ ਤਿੰਨ ਤੇ ਚਾਰ ਜੂਨ ਨੂੰ। ਮੀਂਹ ਹੋ ਸਕਦਾ ਕਿਤੇ ਕੁਝ ਖੇਤਰਾਂ ਵਿੱਚ ਨਾ ਵੇਖਣ ਨੂੰ ਮਿਲੇ, ਕਣੀਆਂ ਜਾਂ ਜਾਂ ਆਪਾਂ ਗੱਲ ਕਰੀਏ ਠੰਡੀਆਂ ਹਵਾਵਾਂ ਜਾਂ ਹਨੇਰੀ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹੋ ਸਕਦਾ ਮੀਂਹ ਦੇ ਛਰਾਟੇ ਦਰਜ ਕੀਤੇ ਨਾ ਜਾਣ, ਠੀਕ ਹੈ। ਕਿਤੇ ਕਿਤੇ ਹੋ ਸਕਦਾ ਕਾਫੀ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਬਹੁਤੇ ਖੇਤਰਾਂ ਮੀਂਹ ਦੇ ਅਸਾਰ ਰਹਿਣਗੇ, ਹਲਕੇ ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਲੱਗ ਸਕਦੀਆਂ ਨੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਦੀ ਗੱਲ ਕਰੀਏ, ਸਿਰਸਾ, ਹਿਸਾਰ, ਫਤਿਹਾਬਾਦ, ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ, ਇਹਨਾਂ ਵਿੱਚ ਕਾਫੀ ਅਸਾਰ ਰਹਿਣਗੇ। ਦਿੱਲੀ ਦੇ ਵੀ ਕਈ ਖੇਤਰਾਂ ਵਿੱਚ, ਪੱਛਮੀ ਯੂਪੀ ਦੇ ਵੀ ਕਈ ਖੇਤਰਾਂ ਵਿੱਚ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲ, ਬੀਕਾਨੇਰ ਹੋ ਗਿਆ, ਚੂਰੂ ਹੋ ਗਿਆ, ਸੰਗਰੀਆ, ਇਹਨਾਂ ਦੇ ਵਿੱਚ ਕਾਫੀ ਜਿਹੜੇ ਅਸਾਰ ਰਹਿਣਗੇ। ਕਈ ਖੇਤਰਾਂ ਵਿੱਚ ਹਨੇਰੀ ਦੇ ਨਾਲ ਕਿਤੇ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ, ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟਾਂ ਲੱਗ ਸਕਦੀਆਂ ਨੇ। ਤੇ ਬਾਕੀ ਤਿੰਨ ਜਾਂ ਚਾਰ ਜੂਨ, ਠੀਕ ਹੈ, ਦੋ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਅਸਾਰ ਰਹਿਣਗੇ, ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਪੱਛਮੀ ਸਿਸਟਮ ਜੋ ਕਿ ਪਹਾੜਾਂ ਤੇ ਪਹੁੰਚਿਆ ਦੋ ਜੂਨ ਨੂੰ, ਕੱਲ੍ਹ ਵੀ ਇਸ ਦਾ ਪ੍ਰਭਾਵ ਵੇਖਣ ਨੂੰ ਮਿਲਿਆ। ਦੋ ਜੂਨ ਦੁਪਹਿਰ ਤੋਂ ਜਿਵੇਂ ਬੱਦਲਵਾਈ ਬਣੀ, ਸ਼ਾਮ ਦਾ ਉਸ ਰਾਤ ਦੇ ਘੰਟੇ ਤੜਕਸਾਰ ਹਜੇ ਵੀ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਚੱਲ ਰਹੀ ਪਹਾੜਾਂ ਦੇ ਨਾਲ ਲੱਗਦੇ ਖੇਤਰ ਮਾਝਾ ਦੁਆਬਾ ਤੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਜਾਂ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ। ਤਾਂ ਜਿਵੇਂ ਜਿਵੇਂ ਦੁਪਹਿਰ ਸ਼ਾਮ ਦਾ ਸਮਾਂ ਬੀਤੇਗਾ ਤਾਂ ਬੱਦਲਵਾਈ ਹੋਰ ਬਣਨੀ ਸ਼ੁਰੂ ਹੋ ਗਈ ਤੇ ਕਈ ਖੇਤਰਾਂ ਵਿੱਚ ਅੱਜ ਜਾਂ ਕੱਲ੍ਹ, ਠੀਕ ਇੱਕ ਦਿਨ ਕਾਫੀ ਖੇਤਰ ਤੇ ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਜਿਹੜੇ ਹਵਾਵਾਂ ਹੋਣਗੀਆਂ ਅੱਜ ਵੀ ਤੇ ਕੱਲ੍ਹ ਵੀ ਪੂਰਾ ਚੱਲਣ ਦੀ ਸੰਭਾਵਨਾ, ਠੀਕ ਹੈ। ਤਾਂ ਫਿਲਹਾਲ ਇਹ ਛੋਟੀ ਜਿਹੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲ ਗਈ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।